ਮੁੱਖ ਦੋਸ਼ੀ, ਉਹਦੇ ਵਕੀਲ ਸਾਹਿਬ ਨੇ ਵੀਡੀਓ ਦਿਖਾਉਣ ਤੋਂ ਬਾਅਦ ਸਾਨੂੰ ਇਹ ਗੱਲ ਕਹੀ ਵੀ ਸਰ, ਇਹ ਇੱਕ ਤਰਫਾ ਮੈਟਰ ਆ ਰਿਹਾ ਹੈ, ਤੇ ਉਹਨਾਂ ਨੇ ਉਦੋਂ ਹੀ ਜੱਜ ਸਾਹਿਬ ਨੇ ਝਾੜਤਾ, ਜੋ ਸਾਡੇ ਉੱਥੋਂ ਸਹਿਯੋਗੀ ਨੇ ਦੱਸਿਆ। ਕਹਿੰਦੇ ਵੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਹਜੇ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ, ਤੁਸੀਂ ਕਿਉਂ ਬੋਲ ਰਹੇ ਹੋ? ਤੁਹਾਨੂੰ ਪਰਸੋਂ ਟਾਈਮ ਦਾਂਗੇ, ਜੋ ਤੁਹਾਡੇ ਸਬੂਤ ਹੈ ਦਿਓ। ਅੱਜ ਮੈਂ ਗੱਲ ਕਰ ਰਿਹਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ। ਡਾਕਟਰ ਸਾਹਿਬ, ਬੜੀ ਵੱਡੀ ਗੱਲ ਹੁੰਦੀ ਹੈ ਇੱਕ ਜੱਜ ਐਦਾਂ ਤਰੀਕੇ ਨਾਲ ਗੱਲ ਕਰੇ।
ਹਾਂਜੀ ਹਾਂਜੀ, ਦੇਖੋ ਜੀ,
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਕੋਰਟ ਸਹੀ ਦਿਸ਼ਾ ਵੱਲ ਜਾ ਰਿਹਾ ਹੈ?
ਦੇਖੋ ਗੱਲ ਇਹ ਹੈ ਵੀ ਜਿਹੜੀਆਂ ਤੁਸੀਂ ਗੱਲਾਂ ਦੱਸੀਆਂ ਨੇ, ਜੱਜ ਸਾਹਿਬ ਨੇ ਇਹ ਤਾਂ ਗੱਲ ਕਹੀਆਂ ਨੇ।
ਜੀ
ਜੱਜ ਸਾਹਿਬ ਨੇ ਨਾਲ ਇਹ ਵੀ ਕਿਹਾ ਵੀ ਜਿਹੜਾ ਇਸ ਮੈਟਰ ਹੈ, ਇਸ ਮੈਟਰ ਨੂੰ ਤੁਸੀਂ ਪੁਲਿਸ ਬਨਾਮ ਫੌਜ ਨਾ ਬਣਾਓ।
ਜੀ ਜੀ ਜੀ
ਇਹ ਮੈਟਰ ਇੱਕ ਬਹੁਤ ਹੀ ਸੰਵੇਦਨਸ਼ੀਲ ਹੈ। ਇਹਦੇ ਉੱਤੇ ਜਿੰਨੇ ਵੀ ਜੱਜ ਸਾਹਿਬ ਨੇ ਆਪ ਸਵਾਲ ਕੀਤੇ ਨੇ, 45 ਤੋਂ 50 ਮਿੰਟ ਲਾਏ ਨੇ ਇਸ ਬਹਿਸ ਦੇ ਵਿੱਚ, ਸੁਣਨ ਦੇ ਵਿੱਚ ਤੇ ਫੈਸਲਾ ਕਰਨ ਦੇ ਵਿੱਚ। ਜੱਜ ਸਾਹਿਬ ਨੇ ਮਤਲਬ ਪੂਰੀ ਤਸੱਲੀ ਕਰਾਈ ਹੈ। ਜਿੰਨੇ ਵੀ ਵਕੀਲ ਸੀਗੇ ਜਾਂ ਹੋਰ ਉੱਥੇ ਬੰਦੇ ਸੀ, ਉਹਨਾਂ ਦੀ ਸਭ ਦੀ ਕਲਾਸ ਲਾਈ ਹੈ।
ਜੀ।
ਕਲਾਸ ਲਾਉਣ ਦਾ ਮਤਲਬ ਇਹ ਹੈ ਵੀ ਸਾਰਿਆਂ ਨੂੰ ਕਹੇ ਯਾਰ ਵੀ ਤੁਸੀਂ ਨਾ ਮਿਸਗਾਈਡਡ ਹੋ ਜਾਂ ਤੁਸੀਂ ਸਹੀ ਰਸਤੇ ਤੇ ਨਹੀਂ ਜਾ ਰਹੇ ਜਾਂ ਤੁਸੀਂ ਗੱਲ ਨੂੰ ਵਧਾਉਣ ਵਾਲੇ ਪਾਸੇ ਹੋ। ਮਤਲਬ ਕਲਾਸ ਦੇ ਵਿੱਚ ਇਹੀ ਹੁੰਦਾ ਵੀ ਸਮਝਾਇਆ ਜਾਂਦਾ ਉਹਨਾਂ ਨੂੰ ਵੀ ਤੁਸੀਂ ਧੱਕਾ ਕਰਦੇ ਹੋ।
ਜੀ।
ਜੱਜ ਸਾਹਿਬ ਨੇ ਸਾਰੇ ਵਕੀਲਾਂ ਨੂੰ ਇਹ ਗੱਲ ਕਹੀ ਹੈ ਤੇ ਬੜੇ ਠਰਮੇ ਨਾਲ ਗੱਲ ਮਤਲਬ ਸਾਰੀ ਸੁਣੀ ਤੇ ਸੁਣਾਈ ਹੈ ਜੱਜ ਸਾਹਿਬ ਨੇ। ਤੇ ਜ਼ਿਆਦਾ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਵੀ ਜੇ ਤੁਸੀਂ ਇਹਨਾਂ ਦੀ ਇਨਕੁਆਇਰੀ ਸਹੀ ਨਾ ਕੀਤੀ ਤਾਂ 28 ਤਰੀਕ ਨੂੰ ਮੈਂ ਸੀਬੀਆਈ ਨੂੰ ਮਾਰਕ ਕਰ ਦਿਆਂਗਾ। ਜੱਜ ਸਾਹਿਬ ਦਾ ਐਡਾ ਵੱਡਾ ਮਤਲਬ ਕਹਿ ਦੇਣਾ ਬਹੁਤ ਵੱਡੀ ਗੱਲ ਹੈ ਔਰ ਮਾਇਨੇ ਰੱਖਦੀ ਹੈ ਗੱਲ।
ਜੀ। ਜੋ ਔਰ ਪੰਜਾਬ ਸਰਕਾਰ ਨੂੰ ਇੱਕ ਸੀਐਮ ਭਗਵੰਤ ਮਾਨ ਕੋ ਮੈਸੇਜ ਪਹੁੰਚਾ ਦਿੱਤਾ ਗਿਆ ਕਿ ਜਿੰਨੀ ਵੀ ਸੀਸੀਟੀਵੀ ਫੁਟੇਜ ਹੈ ਉਹ ਸੁਰੱਖਿਅਤ ਰੱਖਿਆ ਜਾਣ, ਅਸੀਂ ਇਸ ਦੇ ਵਿੱਚ ਕੋਈ ਵੀ ਬਹਾਨਾ ਨਹੀਂ ਸੁਣਾਂਗੇ।
ਦੇਖੋ ਇਹ ਤਾਂ ਹੁੰਦੀ ਹੈ ਕੋਰਟਾਂ ਤਾਂ ਫਿਰ ਹਰ ਇੱਕ ਨੂੰ ਇਹ ਤਾਂ ਮਤਲਬ ਹੀ ਹੁੰਦਾ ਵੀ ਜਦੋਂ ਕੋਰਟ ਦੇ ਵਿੱਚ ਜਾਂਦੇ ਆਪਾਂ ਵਿਦ ਪ੍ਰੂਫ ਜਾਣਾ ਪੈਂਦਾ।
ਜੀ।
ਜਦੋਂ ਕੋਈ ਵੀ ਆਪੋ ਆਪਣੇ ਪ੍ਰੂਫ ਜੇ ਆਪਾਂ ਖਤਮ ਕਰ ਦਿਆਂਗੇ ਫਿਰ ਤਾਂ ਕੋਰਟ ਦੇ ਵੱਲੋਂ ਫੈਸਲਾ ਵੀ ਗਲਤ ਆਊਗਾ। ਗੱਲ ਕਰ ਹਰ ਇੱਕ ਦੋਨੇ ਪਾਰਟੀ ਹੁੰਦੀਆਂ ਨੇ, ਉਹਨਾਂ ਦਾ ਜੱਜ ਸਾਹਿਬ ਦਾ ਜਾਂ ਵਕੀਲਾਂ ਦਾ ਇਹੀ ਕਹਿਣਾ ਹੁੰਦਾ ਵੀ ਪ੍ਰੂਫ ਦਿਓ, ਕਲੀਅਰ ਪ੍ਰੂਫ ਹੋਣ, ਸਾਫ਼ ਸੁਥਰੇ ਪ੍ਰੂਫ ਹੋਣ ਤੇ ਸਹੀ ਪ੍ਰੂਫ ਹੋਣ, ਉਹਦੇ ਹਿਸਾਬ ਨਾਲ ਹੀ ਜੱਜ ਸਾਹਿਬ ਗਾਹਾਂ ਫਿਰ ਫੈਸਲਾ ਦਿੰਦੇ ਨੇ।
ਡਾਕਟਰ ਸਾਹਿਬ, ਇੱਕ ਨਾ ਤੁਸੀਂ ਵੀ ਗੱਲ ਕਰ ਰਹੇ ਮੇਰੇ ਨਾਲ ਵੀ ਸੀਐਮ ਭਗਵੰਤ ਮਾਨ ਸਾਹਿਬ ਦੀ ਮੀਟਿੰਗ ਤੈਅ ਕਰ ਦਿੱਤੀ ਗਈ ਹੈ, ਅੱਜ ਦੀ ਪੁਸ਼ਟੀ ਵੀ ਕਰ ਦਿੱਤੀ ਹੈ ਆਧਾਰਿਤ ਤੌਰ ਤੇ ਡੀਜੀਪੀ ਪੰਜਾਬ ਦੇ ਵੱਲੋਂ। ਪਰ ਕੋਰਟ ਨੇ ਇੱਕ ਗੱਲ ਭਗਵੰਤ ਮਾਨ ਸਾਹਿਬ ਨੂੰ ਇਹ ਵੀ ਸੁਨੇਹਾ ਭੇਜਿਆ ਕਿ ਜਿਹੜੇ ਵਿਅਕਤੀ ਨੇ ਕਹਿੰਦੇ ਵੀ ਜਿਨ੍ਹਾਂ ਦੇ ਹੋਇਆ ਉਹਦੇ ਇਸ ਕੁੱਟਮਾਰ ਕਰਕੇ ਤੁਹਾਡੀ ਸਰਕਾਰ ਦਾ ਅਤੇ ਪੁਲਿਸ ਦਾ ਵਤੀਰਾ ਲੋਕਾਂ ਦੇ ਅੱਗੇ ਬਹੁਤ ਗਲਤ ਨਜ਼ਰ ਆਇਆ, ਪੂਰੇ ਦੇਸ਼ ਦੇ ਵਿੱਚ ਅੱਜ ਪੰਜਾਬ ਦੀ ਯਾਨੀ ਕਿ ਸੈਨਾ ਦੇ ਪੁਲਿਸ ਬਦਨਾਮ ਹੋ ਰਹੀ ਹੈ।
ਹਾਂਜੀ, ਦੇਖੋ ਫਿਰ ਕੀ ਹੈ ਨਾ ਜੀ, ਕੁਝ ਸ਼ਕਤੀਆਂ ਨੇ ਜਿਹੜੀਆਂ ਮਤਲਬ ਇਹ ਸਿਸਟਮ ਨੂੰ ਟਿਕਣ ਨਹੀਂ ਦਿੰਦੀਆਂ।
ਜੀ।
ਮਾਨ ਸਾਹਿਬ ਦੀ ਲੋਕਪ੍ਰਿਯਤਾ ਦੇ ਖਿਲਾਫ ਮਤਲਬ ਕੁਝ ਲੋਕ ਸਰਗਰਮ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਮਾਨ ਸਾਹਿਬ ਜਿੱਦਣ ਦੀ ਵੀ ਤਰੀਕ ਦਿੱਤੀ ਆ, ਉੱਥੇ ਸੱਦੇ ਨੇ, ਉੱਥੇ ਠਰਮੇ ਨਾਲ ਬੈਠ ਕੇ ਸਾਰੀ ਗੱਲ ਸਮਝ ਕੇ ਤੇ ਸਾਰੀ ਗੱਲ ਸਮਝਾ ਕੇ ਉਹਦਾ ਜਿਹੜਾ ਮਸਲਾ ਹੈਗਾ ਉਹ ਵਾਕਈ ਹੱਲ ਕਰ ਦੇਣਗੇ।
ਡਾਕਟਰ ਸਾਹਿਬ, ਮੇਰੀ ਕੁਝ ਸਮੇਂ ਪਹਿਲਾਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਾਲ ਗੱਲ ਹੋਈ ਹੈ, ਉਹ ਹੋਈ 2 ਮਿੰਟ, ਉਹ ਖਬਰ ਆਪਾਂ ਨਸ਼ਰ ਕਰ ਰਹੇ ਹਾਂ, ਬਣ ਰਹੀ ਹੈ।
ਹਾਂਜੀ,
ਕੁਲਦੀਪ ਸਿੰਘ ਧਾਲੀਵਾਲ ਨੂੰ ਪੁੱਛਿਆ ਗਿਆ ਇੱਕ ਸਵਾਲ ਵੀ ਤੁਸੀਂ ਇਸ ਤੇ ਐਕਸ਼ਨ ਕਿਉਂ ਲੈ ਲਿੱਤਾ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਸਿੱਟ ਬਣਾ ਦਿੱਤੀ। ਦੂਜਾ ਸਵਾਲ ਸੀ, ਉਹ ਸੀਬੀਆਈ ਜਾਂਚ ਦੀ ਮੰਗ ਕਰ ਰਹੇ, ਉਹਨਾਂ ਨੇ ਫੋਨ ਹੀ ਕੱਟਤਾ, ਉਹ ਫੋਨ ਚੱਕੇ ਨਹੀਂ ਕਈ ਵਾਰ ਕਰਨ ਤੋਂ ਬਾਅਦ। ਦੇਖੋ
ਦੇਖੋ ਫਿਰ ਹਾਲੇ ਗੱਲ ਪੂਰੀ ਕਲੀਅਰ ਨਹੀਂ ਜੀ, ਫੋਨ ਚੱਕਣ ਕੀ, ਉਹ ਤਾਂ ਜੱਜ ਸਾਹਿਬ ਨੇ ਕਿਹਾ ਵੀ ਤੁਸੀਂ ਸਿੱਟਾਂ ਵੀ ਤੁਹਾਡੀਆਂ ਨੇ, ਅਫਸਰ ਵੀ ਤੁਹਾਡੇ ਨੇ, ਜੇ ਤੁਸੀਂ ਕੋਈ ਮਤਲਬ ਗੱਲ ਨੂੰ ਰਾਹ ਨਾ ਪਾਇਆ ਤਾਂ ਮਾਰਕ ਗਾਹਾਂ ਸੈਂਟਰ ਦੀ ਏਜੰਸੀ ਨੂੰ ਕੀਤੀ ਜਾਊਗੀ।
ਜੀ ਜੀ,
ਮਤਲਬ ਇਹ ਗੱਲ ਸੋਚ ਸਮਝ ਕੇ ਤੇ ਇਸ ਗੱਲ ਦੇ ਮੁਤਾਬਕ ਇਹਨਾਂ ਨੂੰ ਜਵਾਬ ਦੇਣੇ ਪੈਣਗੇ ਕੋਰਟ ਦੇ ਵਿੱਚ 28 ਤਰੀਕ ਨੂੰ।
ਤੁਹਾਨੂੰ ਕੀ ਲੱਗਦਾ ਡਾਕਟਰ ਸਾਹਿਬ ਵੀ ਜਿਹੜਾ ਭਗਵੰਤ ਮਾਨ ਸਾਹਿਬ ਮਿਲਣ ਜਾ ਰਹੇ ਨੇ, ਜਿਹੜਾ ਸੱਦਾ ਦਿੱਤਾ ਗਿਆ, ਮੀਟਿੰਗ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਐ ਤਾਂ ਲੱਗ ਰਿਹਾ ਵੀ ਹੁਣ ਇਹ ਮੁੱਦਾ ਉਹ ਇੱਕ ਟੇਬਲ ਟਾਕ ਦੇ ਰਾਹੀਂ ਬਹਿ ਕੇ ਪਿਆਰ ਨਾਲ ਸਮਝਾਇਆ ਜਾ ਸਕਦਾ ਹੈ?
ਦੇਖੋ ਜੀ, ਸਮਝਾਇਆ ਜਾ ਸਕਦਾ, ਸਮਝਾਉਣ ਨੂੰ ਤਾਂ ਦੇਖੋ ਕੋਈ ਵੀ ਵੱਡੀਆਂ ਵੱਡੀਆਂ ਲੜਾਈਆਂ ਹੁੰਦੀਆਂ ਨੇ, ਉਹਨਾਂ ਦੇ ਮਸਲੇ ਵੀ ਟੇਬਲ ਤੇ ਹੱਲ ਹੋ ਜਾਂਦੇ ਨੇ।
ਜੀ,
ਟੇਬਲ ਤੇ ਹੱਲ ਮਤਲਬ ਇਹ ਹੈ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਮਸਲਾ ਵੀ ਹੱਲ ਹੋਣਾ ਚਾਹੀਦਾ।
ਸਹੀ ਗੱਲ ਕਹਿ ਰਹੇ ਹੋ ਤੁਸੀਂ। ਤੇ ਇੱਕ ਹੋਰ ਡਾਕਟਰ ਸਾਹਿਬ ਆਪਾਂ ਅਪਡੇਟ ਆ ਗਈ ਹੈ, ਉਹ ਵੀ ਲੈ ਲੈਂਦੇ ਹਾਂ, ਹਲੇ ਇਸ ਮੁੱਦੇ ਤੋਂ ਹਟ ਕੇ ਹੈ, ਦੁਬਾਰਾ ਇਸ ਮੁੱਦੇ ਤੇ ਆਉਣਾ। ਡਾਕਟਰ ਸਾਹਿਬ, ਜਗਜੀਤ ਸਿੰਘ ਡੱਲੇਵਾਲ ਪਟਿਆਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਲਿਆਂਦੇ ਗਏ ਸੀ ਕੱਲ ਰਾਤੀ ਜਲੰਧਰ ਤੋਂ, ਤੇ ਉਹ ਜਦੋਂ ਉੱਥੇ ਇੱਕ ਦੋ ਪੱਤਰਕਾਰ ਪਹੁੰਚੇ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਕਿਸੇ ਐਸੀ ਜਗ੍ਹਾ ਤੇ ਲੈ ਕੇ ਗਏ।
ਅੱਛਾ ਜੀ,
ਪੁਲਿਸ ਵੱਲੋਂ ਕੋਈ ਦੱਸਿਆ ਨਹੀਂ ਜਾ ਰਿਹਾ ਵੀ ਉਹਨਾਂ ਨੂੰ ਕਿੱਥੇ ਲੈ ਕੇ ਜਾਇਆ ਗਿਆ। ਤੇ ਜਿਹੜੀ ਸਾਡੇ ਸੂਤਰਾਂ ਖਬਰ ਲੱਗੀ ਹੈ ਕਿ ਡੱਲੇਵਾਲ ਸਾਹਿਬ 1 ਘੰਟੇ ਤੋਂ ਬੋਲਣਾ ਬੰਦ ਕਰ ਗਏ।
ਦੇਖੋ ਜੀ, ਡੱਲੇਵਾਲ ਸਾਹਿਬ ਇੱਕ ਤਾਂ ਉਮਰ ਦਰਾਜ ਨੇ, ਇੱਕ ਖਾਧੇ ਪੀਤੇ ਨੂੰ ਕਿੰਨਾ ਚਿਰ ਹੋ ਗਿਆ, ਮਤਲਬ ਇੱਕ ਬਿਮਾਰੀਆਂ ਦੇ ਸ਼ਿਕਾਰ ਨੇ, ਸਿਹਤਾਂ ਤਾਂ ਉਹਨਾਂ ਦੀਆਂ ਪਹਿਲਾਂ ਅਲਾਉ ਕਰਦੀਆਂ ਨਹੀਂ, ਇਹ ਤਾਂ ਗੱਲ ਹੈਗੀ ਹੈ ਵੀ ਅਲਾਉ ਨਹੀਂ ਕਰਦੀਆਂ, ਠੀਕ ਹੈ ਵੀ ਕੁਛ ਥੋੜਾ ਜਿਹਾ ਭੁੱਖ ਹੜਤਾਲ ਤੇ ਸਰਕਾਰਾਂ ਦੀਆਂ ਬੇਰੁਖੀਆਂ ਨੇ ਤੇ ਜਾਂ ਕੁਛ ਯੂਨੀਅਨ ਨੇ ਜਿਹੜਾ ਸਾਥ ਨਹੀਂ ਦਿੱਤਾ ਡੱਲੇਵਾਲ ਸਾਹਿਬ ਦਾ, ਉਹ ਵੀ ਇਹਨਾਂ ਦੀ ਜਾਨ ਦੀ ਦੁਸ਼ਮਣੀ ਬਣੀ ਆ।
ਜੀ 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 ਜੀ।
ਯੂਨੀਅਨਾਂ ਵੀ ਜਿਹੜਾ ਭਾਈਚਾਰਕ ਯੂਨੀਅਨਾਂ ਸੀਗੀਆਂ, ਉਹ ਵੀ ਡੱਲੇਵਾਲ ਸਾਹਿਬ ਦੀ ਜਾਨ ਦਾ ਜੋਖਮ ਹੀ ਉਹਨਾਂ ਨੇ ਉਠਾਇਆ ਹੈਗਾ। ਮਤਲਬ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਜਲਦੀ ਹੈ ਜਿਹੜੇ ਪਹਿਲਾਂ ਵਾਲੀ ਪੋਜੀਸ਼ਨ ਚ ਆਉਣ ਤੇ ਖਾਣ ਪੀਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਨ, ਘੱਟ ਤੋਂ ਘੱਟ ਪਾਣੀ ਪੀਣ ਤਾਂ ਸ਼ੁਰੂ ਕਰਨ ਤੇ ਮੈਡੀਕਲ ਜਿਹੜੀ ਸਹੂਲਤ ਹੈ ਉਹ ਸਾਰੀ ਲੈਣ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਜਿਹੜੀ ਉਹਨਾਂ ਦੀ ਮੰਗ ਹੈ ਵੀ ਕਿਸਾਨ ਜਿਹੜੇ ਡਿਟੇਨ ਕੀਤੇ ਹੋਏ ਉਹ ਛੱਡ ਦੋ, ਫਿਰ ਉਹ ਇੱਕ ਜਾਂ ਤਾਂ ਉਹਨਾਂ ਨੂੰ ਰਿਹਾ ਕੀਤਾ ਜਾਵੇ। ਦੇਖੋ, ਪੁਲਿਸ ਕਸਟਡੀ ਨੇ ਡਿਟੇਨ ਕੀਤੇ ਹੋਏ ਨੇ, ਤੁਹਾਨੂੰ ਚਾਹੀਦਾ ਨਹੀਂ ਭਗਵੰਤ ਮਾਨ ਸਾਹਿਬ ਨੂੰ ਫੌਰਨ ਐਕਸ਼ਨ ਲੈਣਾ ਚਾਹੀਦਾ?
ਦੇਖੋ ਜੀ, ਕਿਸਾਨ ਹੁਣ 1300 ਕਿਸਾਨ ਤਾਂ ਛੱਡਤਾ ਜੀ, ਕਿਸਾਨ ਤਾਂ ਕੋਈ ਥੋੜੇ ਬਹੁਤ ਹੀ ਹੁਣ।
ਜੀ ਜੀ ਨਹੀਂ, ਡੱਲੇਵਾਲ ਸਾਹਿਬ ਨੇ ਆਪਣੀ ਗੱਲ ਨਹੀਂ ਕੀਤੀ, ਪਰ ਮੈਂ ਕਹਿੰਦਾ ਵੀ ਡੱਲੇਵਾਲ ਸਾਹਿਬ ਨੂੰ ਵੀ ਰਿਹਾ ਕਰਨਾ ਚਾਹੀਦਾ ਹੈ।
ਦੇਖੋ ਜੀ, ਉਹ ਉਹਨਾਂ ਨੇ ਕੋਰਟ 'ਚ ਵੀ ਕਿਹਾ ਵੀ ਡੱਲੇਵਾਲ ਸਾਹਿਬ ਨੂੰ ਅਰੈਸਟ ਹੀ ਨਹੀਂ ਕੀਤਾ।
ਜੀ
ਉਹਨਾਂ ਨੂੰ ਤਾਂ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਬਕਾਇਦਾ ਜਾ ਕੇ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ, ਉਹ ਕਹਿ ਕੇ ਆਏ ਨੇ ਵੀ ਉਹਨਾਂ ਨੂੰ ਕੋਈ ਅਰੈਸਟ ਨਹੀਂ ਕੀਤਾ ਹੋਇਆ ਸੀ, ਨਾ ਹੀ ਪਹਿਲਾਂ ਅਰੈਸਟ ਕੀਤਾ। ਉਹਨਾਂ ਨੇ ਤਾਂ ਇਹ ਕਿਹਾ ਵੀ ਡੱਲੇਵਾਲ ਸਾਹਿਬ ਨੇ ਕਿਹਾ ਵੀ ਮੈਨੂੰ ਕਿਸੇ ਹਸਪੀਟਲ 'ਚ ਲੈ ਕੇ ਜਾਓ। ਉਹਨਾਂ ਦੇ ਕਹਿਣ ਮੁਤਾਬਕ ਸਰਕਾਰ ਕਹਿੰਦੀ ਵੀ ਅਸੀਂ ਉਹਨਾਂ ਨੂੰ ਹਸਪਤਾਲ 'ਚ ਲੈ ਕੇ ਗਏ, ਫਿਰ ਉਸ ਤੋਂ ਬਾਅਦ ਅਗਲੇ ਹਸਪਤਾਲ 'ਚ ਲੈ ਕੇ ਗਏ, ਜਿੱਥੇ ਵੀ ਉਹ ਕਹਿੰਦੇ ਨੇ ਉਹਨਾਂ ਦਾ ਟ੍ਰੀਟਮੈਂਟ ਹੋਣਾ ਚਾਹੀਦਾ, ਕਿਉਂਕਿ ਸਾਡੀ ਸੁਪਰੀਮ ਕੋਰਟ ਨੇ ਡਿਊਟੀ ਲਾਈ ਹੈ ਵੀ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਪੰਜਾਬ ਸਰਕਾਰ ਨੇ ਰੱਖਣਾ।
ਜੀ। ਔਰ ਜਿਹੜਾ ਇਹ ਖਿਆਲ ਰੱਖਣ ਲਈ ਕਿਹਾ ਗਿਆ ਸੀਗਾ, ਉਹ ਕਿਹਾ ਗਿਆ ਸੀ ਜਿਹੜੇ ਬਾਹਰੋਂ ਡਾਕਟਰ ਆਏ ਨੇ ਉਹ ਡਾਕਟਰਾਂ ਨੂੰ ਨਹੀਂ ਬੁਲਾਇਆ ਗਿਆ। ਹਾਂ, ਸਰਕਾਰੀ ਰਜਿੰਦਰਾ ਪਟਿਆਲਾ ਦੇ ਡਾਕਟਰ ਦੇਖ ਰੇਖ 'ਚ ਨੇ, ਪਰ ਕੱਲ੍ਹ ਰਾਤੀ ਪ੍ਰਾਈਵੇਟ ਸੀਗੇ। ਅੱਜ ਮੇਰੇ ਕੋਲ ਸਕ੍ਰਿਪਟ ਪਈ ਹੈ, ਫੇਸਬੁੱਕ ਮੈਨੂੰ ਆ ਚੁੱਕੀ ਹੈ, WhatsApp ਤੇ ਮੈਨੂੰ ਥੋੜੀ ਪ੍ਰੋਬਲਮ ਆਈ ਹੁਣ ਖੋਲ੍ਹਣ ਦੇ ਵਿੱਚ, ਮੈਂ ਦੱਸ ਵੀ ਦਿੰਦਾ। ਉਹ ਉੱਥੇ 6-7 ਜਥੇਬੰਦੀਆਂ ਇਕੱਠੀਆਂ ਹੋਈਆਂ, ਪਰ ਜਦੋਂ ਪਹੁੰਚੀਆਂ ਨੇ ਡੱਲੇਵਾਲ ਸਾਹਿਬ ਮਿਲਣ ਤਾਂ ਡੱਲੇਵਾਲ ਸਾਹਿਬ ਉੱਥੋਂ ਪੁਲਿਸ ਲੈ ਕੇ ਜਾ ਰਹੀ ਸੀ, ਪੁਲਿਸ ਉਹਦੇ ਵੱਲੋਂ ਕੁਝ ਵੀ ਨਹੀਂ ਦੱਸਿਆ ਗਿਆ ਵੀ ਕਿੱਥੇ ਲੈ ਕੇ ਜਾ ਰਹੇ ਹਾਂ।
ਦੇਖੋ ਜੀ, ਯੂਨੀਅਨ ਅਸਲ ਕੀ ਹੈ, ਹੋ ਸਕਦਾ ਡੱਲੇਵਾਲ ਸਾਹਿਬ ਨੇ ਮਨਾ ਕਰਤਾ ਵੀ ਅਸੀਂ ਇਹਨਾਂ ਨੂੰ ਮਿਲਣ, ਯੂਨੀਅਨਾਂ ਨੇ ਤਾਂ ਸਾਰਾ ਕੰਮ ਖਰਾਬ ਕੀਤਾ ਹੋਇਆ ਜੀ, ਨਹੀਂ ਤਾਂ ਮਸਲਾ ਹੱਲ ਹੋ ਜਾਂਦਾ।
ਜੀ।
ਇਹ ਤਾਂ ਡੱਲੇਵਾਲ ਸਾਹਿਬ ਨੂੰ ਪਤਾ ਹੈ ਵੀ ਕਿਤੇ ਇਸ ਸਾਰੇ ਪ੍ਰੋਗਰਾਮ ਦਾ ਲਾੜਾ ਡੱਲੇਵਾਲ ਨਾ ਬਣ ਜੇ। ਯੂਨੀਅਨ ਵਾਲਿਆਂ ਨੂੰ ਇਹੀ ਤਾਂ ਜਲਸੀ ਹੈ, ਇਸੇ ਕਰਕੇ ਤਾਂ ਉਹਨਾਂ ਨੇ ਸਾਰਿਆਂ ਨਾਲ ਇਹ ਰਲਾ ਰਲਾ ਕੇ ਇਹ ਜਿਹੜਾ ਡੱਲੇਵਾਲ ਸਾਹਿਬ ਦਾ ਇਹ ਘੋਲ ਸੀਗਾ ਇਹਨੂੰ ਟਾਰਪੀਡੋ ਕੀਤਾ। ਹੁਣ ਕਦੋਂ ਉਹ ਚਾਹੁੰਦੇ ਨੇ, ਉਹ ਨਹੀਂ ਚਾਹੁੰਦੇ ਵੀ ਇਸ ਚੀਜ਼ ਦਾ ਜਿਹੜਾ ਸਿਹਰਾ ਉਹ ਡੱਲੇਵਾਲ ਦੇ ਸਿਰ ਤੇ ਹੋਵੇ। ਉਹ ਤਾਂ ਇਸ ਚੀਜ਼ ਨੂੰ ਟਾਰਪੀਡੋ ਕਰਾਉਣਾ ਚਾਹੁੰਦੇ ਸੀ, ਉਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋ ਗਏ। ਤੇ ਹੁਣ ਦੇਖੋ ਵੀ ਅਗਲੀ ਜਿਹੜੀ ਪਲੈਨਿੰਗ ਹੈ ਜਾਂ ਕਦੋਂ ਕੋਈ ਮੀਟਿੰਗ ਹੁੰਦੀ ਹੈ, ਉਹਦੇ ਤੇ ਕੀ ਫੈਸਲਾ ਲੈਂਦੇ ਆ, ਡੱਲੇਵਾਲ ਸਾਹਿਬ ਕੀ ਫੈਸਲਾ ਲੈਂਦੇ ਆ, ਕਿਹੜੀ ਕਿਹੜੀ ਕਮੇਟੀ ਬਣਾਉਂਦੇ ਆ, ਕੌਣ ਕੌਣ ਬੰਦੇ ਉਹਨਾਂ 'ਚ ਜਾਣਗੇ, ਇਹ ਤਾਂ ਹਲੇ ਫਿਰ ਭਵਿੱਖ ਦੇ ਗਰਭ 'ਚ ਹੈ ਜੀ।
ਚਲੋ ਡਾਕਟਰ ਸਾਹਿਬ, ਮੈਂ ਦੁਬਾਰਾ ਆਪਣੇ ਸ਼ਾਮ ਵਾਲੇ ਮੁੱਦੇ ਵਾਪਸ ਆਉਣਾ ਤੇ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ ਕਿ ਇੱਕ ਹੌਲਦਾਰ ਜਿਹਦੇ ਉਹਦੇ ਵੀ ਸੱਟਾਂ ਲੱਗੀਆਂ, ਤੇ ਜਿਵੇਂ ਕਿ ਗੱਲ ਉਠਾਈ ਗਈ ਹੈ ਜੱਜ ਸਾਹਿਬ ਦੇ ਵੱਲੋਂ ਵੀ ਜਦੋਂ ਇਹਨਾਂ ਦਾ ਮੈਡੀਕਲ ਹੋਇਆ ਔਰ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਦਾ, ਉਹ ਉਹਦੇ ਵਿੱਚ ਸ਼ਰਾਬ ਨਹੀਂ ਆਈ ਜੋ ਪੁਲਿਸ ਵੱਲੋਂ ਇਲਜ਼ਾਮ ਲਗਾਏ ਗਏ ਸੀ। ਅੱਜ ਇਹ ਕੋਰਟ ਨੇ ਤੱਥ ਰੱਖਿਆ ਤਾਂ ਕੋਰਟ ਨੇ ਸਰਕਾਰੀ
ਹਾਂਜੀ, ਕੋਰਟ ਦੇ ਵਿੱਚ ਤਾਂ ਇਹ ਵੀ ਤੁਹਾਨੂੰ ਮੈਂ ਦੱਸਦਾ ਜੀ, ਕੋਰਟ ਦੇ ਵਿੱਚ ਤਾਂ ਇਹ ਵੀ ਗੱਲ ਹੋਈ ਹੈ ਵੀ ਕਹਿੰਦੇ ਉਧਰੋਂ ਉਧਰ ਹੀ ਲੜਾਈ ਹੋਈ ਹੈ ਜੀ, ਪੁਲਿਸ ਵਾਲਿਆਂ ਦੇ ਵੀ ਸੱਟਾਂ ਵੱਜੀਆਂ ਨੇ, ਪੁਲਿਸ ਵਾਲੇ ਜ਼ਖਮੀ ਨੇ।
ਹਾਂਜੀ ਹਾਂਜੀ ਜੀ ਹਾਂਜੀ ਹਾਂਜੀ
ਮਤਲਬ ਇਹ ਗੱਲਾਂ ਉਹ ਜੱਜ ਸਾਹਿਬ ਨੇ ਇਹਨਾਂ ਗੱਲਾਂ ਨੂੰ ਇਗਨੋਰ ਕਰਤਾ। ਉਹ ਕਹਿੰਦੇ ਵੀ ਤੁਸੀਂ ਨਾ ਤਾਂ FIR ਦਰਜ ਕਰਾਈ ਹੈ, ਨਾ ਕੋਈ ਮੈਡੀਕਲ ਕਰਾਇਆ, ਜੇ ਤੁਹਾਡੇ ਬੰਦਿਆਂ ਦੇ ਮਤਲਬ ਕੋਈ ਚੋਟਲ ਹੋਇਆ ਤਾਂ ਉਹਦਾ ਕੋਈ ਪ੍ਰੂਫ ਵੀ ਦਿਓ।
ਹਾਂ
ਮਤਲਬ ਜੱਜ ਸਾਹਿਬ ਨੂੰ ਇਹ ਪਤਾ ਲੱਗ ਗਿਆ ਵੀ ਜਿਹੜੇ ਉਹ ਵਕੀਲ ਨੇ ਉਹ ਥੋੜਾ ਜਿਹਾ ਜਿਹੜਾ ਗੱਲਾਂ ਦੇ ਵਿੱਚ ਹੇਰ-ਫੇਰ ਕਰ ਰਹੇ ਨੇ, ਇਸ ਕਰਕੇ ਜੱਜ ਸਾਹਿਬ ਨੇ ਥੋੜਾ ਜਿਹਾ ਸਖਤ ਸਟੈਂਡ ਲਿਆ ਔਰ 28 ਤਰੀਕ ਨੂੰ ਸਿੱਧੀ ਵਾਰਨਿੰਗ ਦੇ ਕੇ ਕਿਹਾ ਵੀ ਜੇਕਰ ਤੁਸੀਂ ਉਸ ਦਿਨ ਕੋਈ ਗੱਲਬਾਤ ਨਾ ਕੀਤੀ ਤਾਂ ਇਹਦੀ ਜਿਹੜੀ ਜਾਂਚ ਹੈ ਉਹ ਮੈਂ ਬਦਲ ਵੀ ਸਕਦਾ।
ਹਾਂ
ਮਾਨਯੋਗ ਕੋਰਟ ਦੇ ਸਾਰੇ ਸਾਰੇ ਆ।
ਬਦਲਣੀ ਵੀ ਚਾਹੀਦੀ ਹੈ ਦੇਖੋ ਜੀ, ਕਿਉਂਕਿ ਇੱਕ ਕਰਨਲ ਰੈਂਕ ਦਾ ਵਿਅਕਤੀ ਹੈ ਤੇ ਇਹ ਚਲੋ ਅਸੀਂ ਕਰਨਲ ਦੀ ਗੱਲ ਨਹੀਂ ਕਰਦੇ, ਪਤਾ ਕੀ ਹੈ, ਜੇ ਅਸੀਂ ਅੱਜ ਨਹੀਂ ਬੋਲਾਂਗੇ ਡਾਕਟਰ ਸਾਹਿਬ ਤਾਂ ਕੱਲ੍ਹ ਨੂੰ ਪੰਜਾਬ ਪੁਲਿਸ ਕੁਝ ਵੀ ਕਰ ਸਕਦੀ ਹੈ, ਗਰੀਬ ਲੋਕਾਂ ਦਾ ਕੁਝ ਵੀ ਹੋ ਸਕਦਾ। ਗਰੀਬ ਲੋਕ ਛੱਡੋ, ਤੁਹਾਡੇ ਸਾਹਮਣੇ ਆਪਣੇ ਪੱਤਰਕਾਰ ਸੰਜੀਵ ਸ਼ਰਮਾ ਨਾਲ ਕਿੰਨਾ ਕੁਝ ਹੋਇਆ ਪਿਛਲੇ ਮਹੀਨੇ, ਕੋਈ ਕਸੂਰ ਨਹੀਂ ਸੀ, ਥਾਣੇ 6-6 ਘੰਟੇ ਬਿਠਾਈ ਰੱਖਿਆ, ਰਿਪੋਰਟ ਤਾਂ ਲਿਖੀ ਨਹੀਂ ਗਈ।
ਦੇਖੋ ਜੀ, ਅਸਲ ਤਾਂ ਇਹਦੇ ਵਿੱਚ ਕੋਈ ਜਾਂ ਤਾਂ ਸੁਪਰੀਮ ਕੋਰਟ ਦੇ ਜਾਂ ਹਾਈ ਕੋਰਟ ਦੇ ਰਿਟਾਇਰ ਜੱਜ ਦੀ ਇੱਕ ਕਮੇਟੀ ਬਣਾਈ ਜਾਣੀ ਚਾਹੀਦੀ ਹੈ, ਜਿਹਦੇ ਵੀ ਖਿਲਾਫ ਪੰਜਾਬ ਪੁਲਿਸ ਦਾ ਧੱਕਾ ਹੈ ਉਹ ਉਹਦੇ ਵਿੱਚ ਜਾ ਕੇ ਆਪਦੀ ਐਪਲੀਕੇਸ਼ਨ ਦੇਵੇ ਤੇ ਉਹਦੀ ਜਾਂਚ ਹੋਵੇ।
ਜੀ
ਜਾਂਚ ਹੋਵੇ ਤਾਂ ਜਿਹੜਾ ਵੀ ਕੋਈ ਦੋਸ਼ੀ ਜਾਂ ਉਹਦੇ ਖਿਲਾਫ ਕਾਰਵਾਈ ਹੋਵੇ। ਪਹਿਲਾਂ ਕੈਪਟਨ ਸਾਹਿਬ ਨੇ ਬਣਾਈ ਸੀ ਜੀ।
ਜੀ
ਕੈਪਟਨ ਸਾਹਿਬ ਨੇ ਸਰ ਮਹਿਤਾਬ ਸਿੰਘ ਹਾਈ ਕੋਰਟ ਦੇ ਰਿਟਾਇਰ ਜੱਜ ਸੀਗੇ, ਉਹਨਾਂ ਦੀ ਕਮਾਂਡ ਦੇ ਵਿੱਚ ਇੱਕ ਕਮੇਟੀ ਬਣਾਈ ਸੀ ਪੁਲਿਸ ਦੀਆਂ ਵਧੀਕੀਆਂ ਦੇ ਖਿਲਾਫ।
ਜੀ ਜੀ।
ਬਹੁਤ ਜ਼ਿਆਦਾ ਐਪਲੀਕੇਸ਼ਨਾਂ ਪਹੁੰਚੀਆਂ ਸੀ, ਫਿਰ ਪਤਾ ਨਹੀਂ ਉਹਦਾ ਕੀ ਬਣਿਆ ਕੀ ਨਾ ਬਣਿਆ, ਵਿੱਚ ਹੀ ਉਹ ਖਤਮ ਖੁਤਮ ਕਰਤੀ। ਜਿੰਨੀਆਂ ਹੀ ਕਮੇਟੀਆਂ ਬਣੀਆਂ ਹੋਣ ਤਾਂ ਫਿਰ ਇਹਨਾਂ ਦੇ ਉੱਤੇ ਡੰਡਾ ਲੋਕਾਂ ਦਾ ਰਹਿ ਸਕਦਾ, ਵਰਨਾ ਲੋਕਾਂ ਦੇ ਉੱਤੇ ਹੀ ਇਹਨਾਂ ਦਾ ਡੰਡਾ ਚੱਲੂ।
ਮੈਂ ਤੁਹਾਨੂੰ ਦੱਸ ਦੇਣਾ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹਦਾ ਇੱਕ ਅੱਜ ਵੀਡੀਓ ਮੈਂ ਦੇਖ ਰਿਹਾ, ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦਾ ਆਇਆ ਸੀ। ਉਹ ਕਹਿੰਦੇ ਵੀ ਇਹ ਜਿਹੜੀਆਂ ਸੀਟਾਂ ਬਣਾਈਆਂ ਗਈਆਂ ਸੀ ਕੈਪਟਨ ਸਰਕਾਰ ਨੇ ਬਣਾਈਆਂ, ਅਕਾਲੀਆਂ ਨੇ ਬਣਾਈਆਂ, ਤੇ ਕਹਿੰਦੇ ਅਸੀਂ ਬੜੇ ਬੰਦੇ ਸਾਹਮਣੇ ਲਿਆਂਦੇ ਵੀ, ਪਰ ਕਹਿੰਦੇ ਇੱਕਦਮ ਸਰਕਾਰਾਂ ਨੇ ਇਹ ਕਮੇਟੀ ਦਾ ਨਾਮ ਬਦਲਤਾ, ਜਿਹੜੇ ਬੰਦੇ ਕੰਮ ਕਰ ਰਹੇ ਸੀ ਉਹਨਾਂ ਨੂੰ ਫੌਰਨ ਚੇਂਜ ਕਰਤਾ। ਜਿਵੇਂ ਤੁਸੀਂ ਕਹਿ ਰਹੇ ਹੋ, ਹਾਂ, ਮਹਿਤਾਬ ਸਿੰਘ ਗਿੱਲ ਪੂਰਾ ਨਾਮ ਸੀ, ਉਹਨਾਂ ਕੋਲ ਬਹੁਤ ਫਾਈਲਾਂ ਪਹੁੰਚੀਆਂ ਪਰ ਕਾਰਵਾਈ ਨਹੀਂ ਹੋ ਸਕੀ ਡਾਕਟਰ ਸਾਹਿਬ।
ਹਾਂ, ਫਿਰ ਗੱਲ ਤਾਂ ਉਹੀ ਹੈ ਨਾ ਜੀ ਸਰ, ਜੇ ਹੁਣ ਕੁੰਵਰ ਵਿਜੇ ਪ੍ਰਤਾਪ ਹੈ ਜਾਂ ਮਤਲਬ ਇਸ ਤਰ੍ਹਾਂ ਦੇ ਜਿਹੜੇ ਹੋਰ ਬੰਦੇ ਨੇ, ਜਿਹੜੇ ਪੁਲਿਸ ਅਧਿਕਾਰੀ, ਇਮਾਨਦਾਰ ਪੁਲਿਸ ਅਧਿਕਾਰੀ ਆ ਸਾਬਕਾ, ਤੇ ਹੋਰ ਸਿਵਲ ਪ੍ਰਸ਼ਾਸਨ ਦੇ ਵਿੱਚ ਸਾਬਕਾ ਅਧਿਕਾਰੀ ਨੇ ਜਾਂ ਜਸਟਿਸ ਨੇ ਰਿਟਾਇਰ, ਉਹਨਾਂ ਦੀ ਸਾਰਿਆਂ ਦੀ ਸਮਝ ਦੇ ਨਾਲ ਜੇ ਇੱਕ ਕਮੇਟੀ ਬਣਾਈ ਜਾਵੇ ਜਿਹੜੀ ਸਾਰੀ ਮਤਲਬ ਕਮੇਟੀ ਦੀ ਦੇਖ ਰੇਖ ਹੋਵੇ, ਉਹ ਚਾਹੇ ਸੀਐਮ ਸਾਹਿਬ ਦੇ ਨਾਲ ਰਿਲੇਟਡ ਹੋਵੇ, ਉਹਨਾਂ ਨੂੰ ਸਲਾਹ ਦੇਵੇ, ਉਹਦੇ ਮੁਤਾਬਕ ਕਾਰਵਾਈ ਹੋਵੇ ਤਾਂ ਰਿਜ਼ਲਟ ਕੁਝ ਹੋਰ ਮਿਲਣਗੇ ਤੇ ਲੋਕ ਸੁੱਖ ਚੈਨ ਦੀ ਨੀਂਦ ਸੌਣਗੇ ਤੇ ਲੋਕਾਂ ਨੂੰ ਵੀ ਇਹ ਹੋਊਗਾ ਵੀ ਸਾਡੇ ਨਾਲ ਧੱਕਾ ਨਹੀਂ ਤੇ ਪੁਲਿਸ ਵੀ ਉਹਨਾਂ ਨਾਲ ਧੱਕਾ ਨਹੀਂ ਕਰ ਸਕਦੀ।
ਹਾਂ,
ਹੁਣ ਤਾਂ ਗੱਲ ਕਰ ਇਹ ਹੈ ਵੀ ਪੁਲਿਸ ਦਾ ਡੰਡਾ ਰਾਜ ਚੱਲ ਰਿਹਾ, ਮਤਲਬ ਇਹ ਖਤਮ ਹੋਣਾ ਚਾਹੀਦਾ।
ਸਹੀ ਗੱਲ ਹੈ, ਪੁਲਿਸ ਦਾ ਡੰਡਾ ਰਾਜ ਬਹੁਤ ਜ਼ਿਆਦਾ ਚੱਲ ਰਿਹਾ, ਖਤਮ ਹੋਣਾ ਚਾਹੀਦਾ ਹੈ। ਔਰ ਅਸੀਂ ਵੀ ਆਵਾਜ਼ ਉਠਾ ਰਹੇ ਹਾਂ। ਤਕਰੀਬਨ ਇਹ ਜਿਹੜਾ ਕੁਝ ਹੋਇਆ ਬਹੁਤ ਮੰਦਭਾਗਾ ਡਾਕਟਰ ਸਾਹਿਬ, ਕਿਉਂਕਿ ਕਿਸੇ ਕਿਸੇ ਟਾਈਮ ਪੰਜਾਬ ਪੁਲਿਸ ਬਹੁਤ ਵਧੀਆ ਛਵੀ ਸੀ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਅਫਸਰ ਇੱਕ ਤਰ੍ਹਾਂ ਦੇ ਨੇ, ਕੁਝ ਅਫਸਰ ਬਹੁਤ ਚੰਗੇ ਵੀ ਨੇ, ਪਰ ਇਸ ਹਰਕਤ ਦੇ ਕਰਕੇ ਪੰਜਾਬ ਪੁਲਿਸ ਦਾ ਨਾਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ।
ਹਾਂਜੀ, ਦੇਖੋ ਪੁਲਿਸ ਤਾਂ ਹੈ ਨਾ ਜੀ, ਉਸ ਤਾਂ ਸਾਡੇ ਗੁਆਂਢੀ ਸਟੇਟ ਨੇ, ਉਹ ਸਾਨੂੰ ਬਦਨਾਮ ਕਰ ਰਹੇ ਨੇ, ਕੁਛ ਸਾਡੇ ਆਪ ਦੇ ਲਾਗੇ, ਫਿਰ ਮਤਲਬ ਸਾਡਾ ਤਾਂ ਫਿਰ ਉਹ ਇੱਕ ਕਹਿਣ ਵਾਲਾ ਲਵ ਹੀਰੇ ਦੇ ਗੀਤ ਵਾਲੀ ਗੱਲ ਹੈ ਵੀ ਰੱਬ ਰਾਖਾ ਬਈ ਰੱਬ ਰਾਖਾ, ਇਹ ਤਾਂ ਫਿਰ ਹੁਣ ਪੰਜਾਬ ਦੀ ਜਨਤਾ ਦਾ ਰੱਬ ਰਾਖਾ ਹੈ।
ਜੀ।
ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਵੀ ਜੋ ਅੱਜ ਕੋਰਟ ਦੇ ਵਿੱਚ ਜੋ ਜੱਜ ਸਾਹਿਬ ਨੇ ਡਿਸੀਜਨ ਲਿੱਤਾ, ਪਹਿਲੀ ਵਾਰ ਦੇਖਿਆ ਵੀ ਕੋਈ ਜੱਜ ਇਦਾਂ ਗੱਲਬਾਤ ਕਰਦਾ ਦਿਖਾਈ ਦਿੱਤਾ ਹੈ, ਤੇ 28 ਤਰੀਕ ਨੂੰ ਕੀ ਦੁਬਾਰਾ ਕੋਈ ਵਧੀਆ ਐਕਸ਼ਨ ਹੋਏਗਾ? ਅਸੀਂ ਚਾਹੁੰਦੇ ਹਾਂ, ਦੇਖੋ ਮੇਰਾ ਤਰਕ ਹੈ, ਮੈਂ ਤੁਹਾਡਾ ਨਹੀਂ, ਮੈਂ ਤੁਹਾਨੂੰ ਨਹੀਂ ਕਹਿੰਦਾ, ਮੇਰਾ ਤਰਕ ਹੈ ਵੀ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਜੇਕਰ ਫੌਜੀ ਨਹੀਂ ਹੋਣਗੇ, ਸੁਣੋ, ਜੇ ਫੌਜੀ ਸਰਹੱਦਾਂ ਤੇ ਨਾ ਹੋਣਗੇ
ਦੇਖੋ ਜੀ, ਐਕਸ਼ਨ ਤਾਂ ਹੁਣ ਇਹਨਾਂ ਦੇ ਦੱਸਣ ਤੇ ਹੈ। ਹਾਂਜੀ, ਦੇਖੋ ਤੁਹਾਨੂੰ ਮੈਂ ਦੱਸਦਾ ਜੀ, ਇਹਨਾਂ ਨੂੰ ਹੁਣ ਜੱਜ ਸਾਹਿਬ ਨੇ, ਇਹਨਾਂ ਨੂੰ ਜੱਜ ਸਾਹਿਬ ਨੇ ਸਾਰਾ ਕੁਝ ਸਮਝਾਇਆ ਵੀ ਜਿਹੜੀਆਂ ਚੀਜ਼ਾਂ ਉੱਤੇ ਚਾਹੀਦੀਆਂ ਨੇ, ਜੇ ਉਹਨਾਂ ਦਾ ਸੰਤੁਸ਼ਟ ਜਵਾਬ ਇਹਨਾਂ ਕੋਲੇ ਹੋਇਆ ਤਾਂ ਉਸ ਹਿਸਾਬ ਨਾਲ ਕਾਰਵਾਈ ਕਰਨਗੇ ਜੱਜ ਸਾਹਿਬ।
ਜੀ ਜੀ ਜੀ
ਜੱਜ ਸਾਹਿਬ ਬੜੇ ਸਿੰਸੀਅਰ ਨੇ ਇਸ ਮਸਲੇ ਤੇ ਔਰ ਬੜੇ ਸਿਆਣੇ ਸਮਝਦਾਰ ਨੇ, ਕਿਉਂਕਿ ਹੁੰਦਾ ਤਾਂ ਹਰ ਇੱਕ ਜਿਹੜਾ ਮਤਲਬ ਇਸ ਪੋਸਟ ਤੇ ਸਮਝਦਾਰ ਹੈ, ਪਰ ਥੋੜਾ ਜਿਹਾ ਵੱਧ ਇੰਟਰਸਟਡ ਨੇ ਵੀ ਕਿਸੇ ਨਾਲ ਬੇਇਨਸਾਫੀ ਨਾ ਹੋਵੇ।
ਜੀ, ਹਾਂ
ਇਸ ਕਰਕੇ ਕਈ ਬਹੁਤ ਬੰਦੇ ਲੋਕ ਇਸ ਤਰ੍ਹਾਂ ਨੇ ਵੀ ਜੇ ਸਾਡਾ ਕੇਸ ਜਸਟਿਸ ਸੰਦੀਪ ਮੋਦਗਿੱਲ ਜੀ ਤੇ ਲੱਗ ਜੇ ਤਾਂ ਮਤਲਬ ਬਹੁਤ ਹੀ ਉਹਨੂੰ ਸ਼ੁਭ ਗਿਣਿਆ ਜਾਂਦਾ ਵੀ ਇਨਸਾਫ ਹੋਵੇਗਾ।
ਜੀ
ਇਸੇ ਤਰ੍ਹਾਂ ਦੀ ਇਹ ਗੱਲ ਹੈ ਵੀ ਮੋਦਗਿੱਲ ਸਾਹਿਬ ਮਤਲਬ ਧੱਕਾ ਨਾ ਕਰਦੇ ਨੇ ਨਾ ਧੱਕਾ ਜਰਦੇ ਨੇ, ਜੋ ਵੀ ਧਿਰ ਦੇ ਵਿੱਚ ਕਸੂਰ ਹੋਇਆ ਉਹਨੂੰ ਦੰਡਿਤ ਕਰਨ ਦੀ ਕੋਸ਼ਿਸ਼ ਕਰਨਗੇ।
ਜੀ।
ਇਹ ਮੇਰਾ ਤੁਹਾਡੇ ਨਾਲ ਪੱਕਾ ਵਾਅਦਾ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਸਰ ਵਿਚਾਰ ਦਿੱਤੇ, ਆਪਣਾ ਕੀਮਤੀ ਸਮੇਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਰਜਿੰਦਰ ਸਿੰਘ ਜੀ, ਸਾਡੇ ਨਾਲ ਜੁੜਦੇ ਆ ਅਕਸਰ ਹੀ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਹੈ, ਬਹੁਤ ਵੱਡੀ ਇੱਕ ਅਪਡੇਟ ਆਈ ਹੈ ਹਾਈ ਕੋਰਟ ਤੋਂ, ਜਿਹਨੇ ਕਿ ਪੰਜਾਬ ਸਰਕਾਰ ਨੂੰ ਵੀ ਇੱਕ ਤਕੜੀ ਫਟਕਾਰ ਲਗਾਈ ਹੈ। ਹਾਲਾਂਕਿ ਤਰੀਕ 28 ਪੈ ਗਈ ਹੈ, ਪਰ ਅੱਜ ਜੱਜ ਸਾਹਿਬ ਜਿਹੜੇ ਮੌਦਗਿੱਲ ਜਿਹਦਾ ਨਾਮ ਦਿੱਤਾ ਗਿਆ, ਮੌਦਗਿੱਲ ਜੋ ਸੁਣਵਾਈ ਕਰ ਰਹੇ ਸੀ, ਉਹਨਾਂ ਨੇ ਸਾਫ਼ ਕਿਹਾ ਪੰਜਾਬ ਸਰਕਾਰ ਨੂੰ ਕਿ FIR ਇੰਨੀ ਦੇਰ ਨਾਲ ਕਿਉਂ ਦਰਜ ਹੋਈ? ਜੇਕਰ ਤੁਹਾਡੇ ਪੁਲਿਸ ਮੁਲਾਜ਼ਮ ਸੱਟਾਂ ਲੱਗਿਆ ਸੀ ਤਾਂ ਉਹਨਾਂ ਨੇ FIR ਕਿਉਂ ਨਹੀਂ ਦਰਜ ਕਰਾਈ? ਮੈਨੂੰ ਬਾਏ ਨੇਮ ਸਾਰਿਆਂ ਦੇ ਨਾਮ ਦੱਸੇ ਜਾਣ। ਹਾਲਾਂਕਿ ਕੋਰਟ ਨੇ ਵੀ ਹੁਣ ਪੂਰਾ ਇੰਟਰਸਟ ਲੈ ਰਿਹਾ। ਕੋਰਟ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਤੁਹਾਡੇ ਵਿਅਕਤੀ ਨੇ ਉਹ ਕਿਸ ਰੈਂਕ ਤੇ ਸੀ, ਕੀ ਗੱਲਬਾਤ ਹੋਈ ਤੂੰ, ਔਰ ਜਿਹੜੀ ਉਹਦੀ ਵੀਡੀਓ ਹੈ ਉਹ ਪੰਜਾਬ ਸਰਕਾਰ ਦਾ ਹੁਣ ਫਰਜ਼ ਬਣਦਾ ਵੀ ਸੁਰੱਖਿਅਤ ਰੱਖੀ ਜਾਵੇ, ਕੋਈ ਛੇੜਖਾਨਾ ਹੋਵੇ, ਔਰ ਉਹ ਸਾਰੇ ਸਬੂਤ ਅੱਜ ਉਹ ਯਾਨੀ ਕਿ 28 ਤਰੀਕ ਨੂੰ ਪੇਸ਼ ਕਰਨੇ ਪੈਣਗੇ। ਤੁਹਾਨੂੰ ਦੱਸ ਦਈਏ ਜਿਹੜੀ ਕਿ ਕਰਨਲ ਬਾਠ ਵੱਲੋਂ ਵੀਡੀਓ ਪਾਈਆਂ ਗਈਆਂ ਸੀ ਵਾਈਫ ਦੀਆਂ, ਉਹ ਸਾਰੀਆਂ ਅੱਜ ਕੋਰਟ 'ਚ ਪੇਸ਼ ਕੀਤੀਆਂ ਗਈਆਂ ਨੇ। ਤੇ ਇੱਕ ਬਹੁਤ ਵੱਡੀ ਅਪਡੇਟ ਇਹ ਦੇਖੀ ਹੈ ਇੱਕ ਜੱਜ ਵੱਲੋਂ ਕਿ ਜਦੋਂ ਇੰਸਪੈਕਟਰ ਰੋਹਣੀ ਦੇ ਵਕੀਲ ਨੇ ਆ ਕੇ ਕਿਹਾ ਅੰਦਰ ਕਿ ਜੀ ਇਹ ਸਾਰਾ ਕੁਝ ਇੱਕ ਤਰਫਾ ਹੋ ਰਿਹਾ ਹੈ, ਮੀਡੀਆ ਸਾਥ ਦੇ ਰਿਹਾ, ਤਾਂ ਜੱਜ ਸਾਹਿਬ ਨੇ ਬੜੇ ਪਿਆਰ ਨਾਲ ਇੱਕ ਉਹਨਾਂ ਨੂੰ ਤੰਜ ਮਾਰਿਆ ਕਿ ਚੁੱਪ ਕਰ ਜਾਓ, ਹਜੇ ਤੁਹਾਡਾ ਟਾਈਮ ਨਹੀਂ ਹੈ ਬੋਲਣ ਦਾ, ਤੁਸੀਂ ਇਸ ਦਾ ਤਰਕ ਪਰਸੋਂ ਦੋਗੇ, ਪਰਸੋਂ ਜੇਕਰ ਤੁਹਾਡੇ ਕੋਲ ਸਬੂਤ ਹੈ ਤਾਂ ਮੇਰੇ ਕੋਲ ਲੈ ਕੇ ਅੰਦਰ ਆਇਓ, ਨਹੀਂ ਤਾਂ ਮੈਂ ਸਖਤੀ ਨਾਲ ਕਾਰਵਾਈ ਕਰਾਂਗਾ। ਹੁਣ ਦੋਸਤੋ ਦੇਖਣਾ ਇਹ ਹੈ ਕਿ ਪਰਸੋਂ ਕੀ ਹੁੰਦਾ, ਜੋ ਵੀ ਹੋਏਗਾ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ aone punjabi tv ਤੇ। ਦੋਸਤੋ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।